ਤੁਸੀਂ ਦੇਖੋ ਕਿੰਨਾ ਪਿਆਰ ਕਰਦੇ ਨੇ ਲੋਕ ਉਹਨਾਂ ਨੂੰ ਕਿ ਲੱਖਾਂ ਦੀ ਗਿਣਤੀ 'ਚ ਅੱਜ ਉਹਦੇ ਲੋਕ ਪਹੁੰਚੇ ਹੋਏ ਆ। ਦੂਰ ਦੂਰ ਤੱਕ ਜਿੱਥੇ ਨਿਗਾਹ ਮਾਰਦੇ ਆ, ਤੁਸੀਂ ਦੇਖ ਸਕਦੇ ਹੋ ਅੱਜ ਇਕੱਠ ਹੀ ਇਕੱਠ। ਇਹ ਪਿਆਰ ਉਹਨਾਂ ਦੀ ਬਣੀ ਹੋਈ, ਹਰ ਇਨਸਾਨ ਨੂੰ ਲੱਗਦਾ ਸੀ ਜਸਵਿੰਦਰ ਸਿੰਘ ਭੱਲਾ ਜੀ, ਡਾਕਟਰ ਸਾਹਿਬ ਸਾਡੇ ਆਪਣੇ ਨੇ। ਇਹ ਉਹਨਾਂ ਦੀ ਸ਼ਖਸੀਅਤ ਦਾ ਹੀ ਹਿੱਸਾ ਹੈ ਕਿ ਅੱਜ ਹਜ਼ਾਰਾਂ ਨੌਜਵਾਨ ਯੁਵਾ ਪੀੜ੍ਹੀ, ਚਾਹੇ ਉਹ ਫਿਲਮ ਇੰਡਸਟਰੀ 'ਚ ਹੋਵੇ, ਚਾਹੇ ਆਮ ਜਨਸਧਾਰਨ ਜ਼ਿੰਦਗੀ 'ਚ ਹੋਵੇ, ਉਹਨਾਂ ਦੇ ਬਦੌਲਤ ਅੱਜ ਰੋਟੀ ਖਾ ਰਹੀ ਹੈ, ਵਧੀਆ ਨਾਮ ਕਮਾਈ ਬੈਠੀ ਹੈ। ਸੋ ਉਹਨਾਂ ਨੇ ਕਦੇ ਆਪਣੇ ਨਾਲ ਦੇ ਕਲਾਕਾਰ ਨੂੰ, ਆਪਣੇ ਨਾਲ ਦੇ ਸਾਥੀਆਂ ਨੂੰ ਕਦੇ ਛੋਟਾ ਮਹਿਸੂਸ ਨਹੀਂ ਹੋਣ ਦਿੱਤਾ, ਹਮੇਸ਼ਾ ਵੱਡਾ ਬਣਾ ਕੇ ਰੱਖਦੇ ਸੀ। ਉਹਨਾਂ ਦੀ ਵਡਿਆਈ ਹੈ ਕਿ ਅੱਜ ਉਰੇ ਤੁਸੀਂ ਦੇਖੋ ਇੰਨਾ ਇਕੱਠ ਹੋਇਆ। ਤੇ ਦੂਸਰੀ ਗੱਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੱਲ੍ਹ ਘਰੇ ਵੀ ਜਾ ਕੇ ਆਏ ਨੇ। ਉਹਨਾਂ ਦੇ ਨਜ਼ਦੀਕੀ, ਹਾਂ, ਬਹੁਤ ਨਜ਼ਦੀਕੀ ਮਿੱਤਰ ਕਹਿ ਲਓ, ਵੱਡੇ ਕਹਿ ਲਓ, ਵਡੇਰੇ ਕਹਿ ਲਓ, ਵਡੇਰਿਆਂ ਚੋਂ ਉਹਨਾਂ ਨੂੰ ਮੰਨਦੇ ਸੀ। ਸੋ ਇਹ ਘਾਟਾ ਨਹੀਂ ਪੂਰਾ। ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਇੰਨੇ ਇੰਨੇ ਛੋਟੇ, ਜਦੋਂ ਤੋਂ ਅਸੀਂ ਸੁਰਤ ਸੰਭਾਲੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਉਹਨਾਂ ਨੂੰ ਸੁਣਦੇ ਆਏ ਹਾਂ, ਦੇਖਦੇ ਆਏ ਹਾਂ, ਹੱਸਦੇ ਆਏ ਹਾਂ। ਉਹਨਾਂ ਦੀਆਂ ਗੱਲਾਂ ਤੇ ਬੱਖੀਆਂ ਤੁੜਾ ਲੈਂਦੇ ਸੀ ਅਸੀਂ ਹੱਸ ਹੱਸ ਕੇ। ਔਰ ਪੂਰੇ ਪਰਿਵਾਰ, ਆਂਢੀ ਗੁਆਂਢੀ, ਆਡੀ ਲੋਕ ਛਣਕਾਟੇ ਦੀ ਉਡੀਕ ਕਰਦੇ ਹੁੰਦੇ ਸੀ। 27 ਛਣਕਾਟੇ ਆਏ ਨੇ, ਲੋਕੀ ਉਡੀਕ ਕਰਦੇ ਹੁੰਦੇ ਸੀ ਵੀ ਚਾਚਾ ਚਤਰਾ ਨੇ ਨਵਾਂ ਛਣਕਾਟਾ ਕਦੋਂ ਕੱਢਣਾ। ਸੋ ਇਹ ਘਾਟਾ ਨਹੀਂ ਜੀ ਪੂਰਾ ਹੋ ਸਕਦਾ। ਸੱਚੇ ਪਾਤਸ਼ਾਹ ਐਸੀ ਅਜ਼ੀਮ ਸ਼ਖਸੀਅਤ ਨੂੰ, ਐਸੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਇਹ ਐਸੀਆਂ ਰੂਹਾਂ ਸਦੀਆਂ ਬਾਅਦ ਆਉਂਦੀਆਂ ਹੁੰਦੀਆਂ, ਗੋਡ ਗਿਫਟਡ। ਸੋ ਕੀ ਕਰ ਸਕਦੇ ਹਾਂ।